ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਸਾਡੀ ਜ਼ਿੰਦਗੀ ਏ, ਜ਼ਿੰਦਗੀ ਦੇ ਨਾਲ ਜੁੜੇ ਹੋਏ ਦੁੱਖ ਵੀ ਨੇ ਤੇ ਜ਼ਿੰਦਗੀ ਦੇ ਨਾਲ ਜੁੜੇ ਹੋਏ ਸੁੱਖ ਵੀ ਨੇ। ਸੁੱਖ ਵੀ ਤੁਹਾਡਾ ਹੈ ਤੇ ਦੁੱਖ ਵੀ ਤੁਹਾਡਾ ਹੈ। ਦੁੱਖ ਸੁੱਖ ਬਣਨ ਦੇ ਕਾਰਨ ਵੀ ਬੜੇ ਨੇ ਤੇ ਦੁੱਖ ਸੁੱਖ ਮਿਟਣ ਦੇ ਕਾਰਨ ਵੀ ਬੜੇ ਬਣ ਜਾਂਦੇ ਨੇ। ਐਸਾ ਨਹੀਂ ਹੈ ਕਿ ਕੋਈ ਮੁਸ਼ਕਲ ਆਈ ਤੇ ਉਸ ਮੁਸ਼ਕਲ ਦਾ ਹੱਲ ਨਹੀਂ, ਹੱਲ ਹੁੰਦਾ ਹੈ। ਕੋਈ ਦੁਨੀਆ ਦੇ ਅੰਦਰ ਇਦਾਂ ਦਾ ਤਾਲਾ ਨਹੀਂ, ਜਿੰਦਰਾ ਨਹੀਂ ਜਿਹਦੀ ਕੋਈ ਤਾਲੀ ਚਾਬੀ ਨਾ ਬਣੀ ਹੋਵੇ। ਕੋਈ ਇਦਾਂ ਦਾ ਲੋਕ ਨਹੀਂ ਹੈ ਜਿਹਨੂੰ ਖੋਲ੍ਹਿਆ ਨਾ ਜਾ ਸਕਦਾ ਹੋਵੇ। ਪਰ ਸਾਡਾ ਸੁਭਾਅ ਪਤਾ ਕੀ ਲੱਭ ਗਿਆ, ਬਣ ਗਿਆ? ਅਸੀਂ ਖੁਸ਼ੀ ਲੱਭਦੇ ਹਾਂ ਆਪਣੀ ਜ਼ਿੰਦਗੀ ਵਿੱਚੋਂ ਨਹੀਂ, ਆਪਣੇ ਆਪ ਵਿੱਚੋਂ ਨਹੀਂ, ਆਪਣੇ ਜੀਵਨ ਵਿੱਚੋਂ ਨਹੀਂ, ਅਸੀਂ ਦੂਜਿਆਂ ਵਿੱਚੋਂ ਖੁਸ਼ੀ ਲੱਭਦੇ ਹਾਂ। ਮਸਲਨ ਮੈਂ ਕੱਪੜੇ ਪਾਏ ਨੇ, ਮੈਨੂੰ ਚੰਗੇ ਲੱਗਦੇ ਨੇ, ਮੈਂ ਆ ਪੱਗ ਬੰਨ੍ਹ ਲਈ, ਆ ਸ਼ਰਟ ਪਾ ਲਈ, ਇੱਦਾਂ ਦੀ ਘੜੀ ਲਾ ਲਈ, ਕੜਾ ਲਾ ਲਿਆ, ਸਪੈਕਸ ਲਾ ਲਈ, ਮੈਨੂੰ ਚੰਗੇ ਲੱਗਦੇ ਨੇ। ਪਰ ਬਾਹਲਾ ਲੋਕ ਵਿਖਾਵਾ ਬਣ ਗਿਆ ਹੈ ਵੀ ਲੋਕ ਮੇਰੇ ਕੱਪੜਿਆਂ ਨੂੰ ਵੇਖ ਕੇ ਕਹਿਣ ਵੀ ਤੇਰੀ ਸ਼ਰਟ ਬੜੀ ਚੰਗੀ, ਤੇਰੀ ਪੱਗ ਬੜੀ ਚੰਗੀ, ਇਹਦਾ ਰੰਗ ਬੜਾ ਚੰਗਾ, ਤੇ ਮੈਂ ਖੁਸ਼ ਹੋਵਾਂ। ਅਗਰ ਲੋਕ ਕਹਿ ਦੇਣ ਤੇ ਫਿਰ ਮੇਰੀ ਖੁਸ਼ੀ ਹੈ, ਤੇ ਜੇ ਲੋਕ ਨਾ ਕਹਿਣ ਤੇ ਮਾਯੂਸ ਹੋ ਜਾਣਾ, ਯਾਰ ਇਹਨੇ ਕਿਹਾ ਨਹੀਂ ਤੇਰੀ ਪੱਗ ਦਾ ਰੰਗ ਬੜਾ ਚੰਗਾ, ਤੇਰੀ ਸ਼ਰਟ ਕਿੰਨੇ ਦੀ ਆਈ, ਤੇਰੀ ਸ਼ਰਟ ਦਾ ਕਲਰ ਬੜਾ ਚੰਗਾ ਹੈ, ਤੇਰੀ ਸ਼ਰਟ ਦੀ ਮੈਚਿੰਗ ਬੜੀ ਚੰਗੀ ਹੈ, ਚਮਕ ਦਮਕ ਬੜੀ ਚੰਗੀ ਹੈ, ਫਿਰ ਤੁਸੀਂ ਨਾਰਾਜ਼ ਹੋ ਜਾਂਦੇ ਹੋ। ਮਤਲਬ ਖੁਸ਼ੀ ਚਾਹੀਦੀ ਹੈ, ਪਰ ਚਾਹੀਦੀ ਦੂਜਿਆਂ ਦੇ ਵਿੱਚੋਂ, ਦੂਜਿਆਂ ਦੀ ਕਹਿਬਤ ਦੇ ਉੱਤੇ ਤੁਹਾਡੀ ਖੁਸ਼ੀ ਖੜ੍ਹੀ ਹੈ। ਦੂਜੇ ਚਾਹਣ ਤੁਹਾਨੂੰ ਖੁਸ਼ੀ ਦੇ ਦੇਣ, ਦੂਜੇ ਚਾਹਣ ਨਾ ਖੁਸ਼ੀ ਦੇਣ। ਕੈਸਾ ਤੁਹਾਡਾ ਹਾਸੋਹੀਣਾ ਜਿਹਾ ਜੀਵਨ ਬਣ ਕੇ ਰਹਿ ਗਿਆ? ਕਿਵੇਂ ਦੀ ਤੁਸੀਂ ਆਪਣੇ ਆਪ ਨੂੰ ਜ਼ਿੰਦਗੀ ਦੇ ਕੇ ਰੱਖ ਲਿਆ, ਕਿਵੇਂ ਦਾ ਆਪਣੇ ਆਪ ਨੂੰ ਬਣਾ ਲਿਆ? ਜੇ ਕੋਈ ਕਹਿੰਦਾ ਹੈ ਵੀ ਭਾਈ ਤੇਰੀ ਆ ਕਮੀਜ਼ ਚੰਗੀ ਨਹੀਂ, ਤੇਰੀ ਪੈਂਟ ਚੰਗੀ ਨਹੀਂ, ਤੇਰੀ ਟਾਈ ਚੰਗੀ ਨਹੀਂ, ਤੇਰੇ ਸਪੈਕਸ ਚੰਗੇ ਨਹੀਂ, ਤੇਰੀ ਘੜੀ ਚੰਗੀ ਨਹੀਂ, ਉਹਨੂੰ ਨਾ ਬੜਾ ਸਾਦਾ ਸਧਾਰਨ ਪੋਲਾਈਟਲੀ ਇੱਕ ਗੱਲ ਕਹੋ। ਉਹਨੂੰ ਕਹੇ ਵੇਖ ਭਾਈ, ਮੈਂ ਪਾਈ ਹੈ ਨਾ, ਮੈਨੂੰ ਤੇ ਲੱਗਦੀ ਹੈ ਚੰਗੀ, ਮੈਂ ਪੱਗ ਬੱਧੀ ਹੈ ਨਾ, ਮੈਨੂੰ ਤੇ ਲੱਗਦੀ ਹੈ ਚੰਗੀ, ਮੈਂ ਟਾਈ ਲਾਈ, ਪੈਂਟ ਪਾਈ, ਜੁੱਤੀ ਪਾਈ, ਘੜੀ ਬੱਧੀ, ਮੈਨੂੰ ਤੇ ਲੱਗਦੀਆਂ ਨੇ ਚੰਗੀਆਂ, ਤੈਨੂੰ ਨਹੀਂ ਲੱਗਦੀਆਂ ਤੇ ਫਿਰ ਭਾਈ ਤੂੰ ਆਪਣੀਆਂ ਅੱਖਾਂ ਦਾ ਇਲਾਜ ਕਰਵਾ, ਜਾਂ ਤੈਨੂੰ ਚੰਗੀਆਂ ਲੱਗਣ ਦਾ ਮੈਂ ਕੋਈ ਠੇਕੇਦਾਰ ਥੋੜ੍ਹਾ ਵੀ ਤੈਨੂੰ ਚੰਗਾ ਲੱਗਣਾ ਚਾਹੀਦਾ। ਮੈਨੂੰ ਚੰਗਾ ਲੱਗਦਾ ਮੈਂ ਕੱਪੜਾ ਪਾ ਲਿਆ, ਤੈਨੂੰ ਚੰਗਾ ਨਹੀਂ ਲੱਗਦਾ ਤੇਰੀ ਕੋਈ ਪ੍ਰੋਬਲਮ ਹੋਵੇਗੀ। ਭੋਜਨ ਬਣਿਆ ਹੋਵੇ, ਸਵਾਦ ਹੋਵੇ ਭੋਜਨ, ਤੇ ਸਾਰੇ ਘਰ ਦੇ ਜੀਅ ਖਾ ਕੇ ਕਹਿਣ ਵੀ ਚੰਗਾ ਹੈ, ਸਵਾਦ ਹੈ। ਇੱਕ ਆਣ ਕੇ ਕਵੇ ਵੀ ਸਵਾਦ ਨਹੀਂ, ਇਹਦਾ ਮਤਲਬ ਇਹ ਉਹ ਬਿਮਾਰ ਹੋਏਗਾ, ਉਹਦੇ ਮੂੰਹ ਦਾ ਸਵਾਦ ਕੌੜਾ ਹੋਇਆ ਹੋਏਗਾ। ਵੀ ਤੈਨੂੰ ਚੰਗਾ ਨਹੀਂ ਲੱਗਦਾ, ਤੇਰੀਆਂ ਅੱਖਾਂ ਨੂੰ ਚੰਗਾ ਨਹੀਂ ਲੱਗਦਾ, ਉਹ ਕਹਿੰਦਾ ਮੈਨੂੰ ਚੰਗਾ ਨਹੀਂ ਲੱਗਦਾ, ਤੈਨੂੰ ਚੰਗਾ ਨਹੀਂ ਲੱਗਦਾ ਨਾ ਲੱਗੇ, ਮੈਂ ਤੈਨੂੰ ਚੰਗਾ ਲੱਗਣ ਦਾ ਕੋਈ ਠੇਕਾ ਥੋੜ੍ਹਾ ਲਿਆ ਵੀ ਤੈਨੂੰ ਚੰਗਾ ਲੱਗਣਾ ਹੀ ਚਾਹੀਦਾ। ਖੈਰ, ਖਰੀਦੀ ਮੈਂ, ਪਾਈ ਮੈਂ, ਹੰਢਾਉਣੀ ਮੈਂ ਆ, ਤੈਨੂੰ ਚੰਗੀ ਲੱਗੇ ਨਾ ਲੱਗੇ ਉਹ ਤੇਰੀ ਪ੍ਰੋਬਲਮ ਹੈ, ਮੇਰੀ ਪ੍ਰੋਬਲਮ ਨਹੀਂ ਹੈ। ਅਸੀਂ ਕਾਰ ਖਰੀਦ ਕੇ ਲਿਆਉਂਦੇ ਹਾਂ, ਸਾਨੂੰ ਚੰਗੀ ਲੱਗਣੀ ਚਾਹੀਦੀ ਹੈ, ਸਾਨੂੰ ਉਹਦਾ ਰੰਗ, ਸਾਨੂੰ ਉਹਦਾ ਇੰਟੀਰੀਅਰ, ਸਾਨੂੰ ਉਹ ਕਾਰ ਚੰਗੀ ਲੱਗਣੀ ਚਾਹੀਦੀ, ਅਸੀਂ ਖਰੀਦੀ, ਅਸੀਂ ਹੰਢਾਉਣੀ, ਅਸੀਂ ਬਹਿਣਾ ਹੈ, ਸਫ਼ਰ ਕਰਨਾ। ਪਰ ਅਸੀਂ ਚਾਹੁੰਦੇ ਲੋਕ ਕਹਿਣ ਵਾਹ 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 ਵਾਹ, ਤੇਰੀ ਕਾਰ ਬੜੀ ਚੰਗੀ, ਇਹਦਾ ਰੰਗ ਬੜਾ ਚੰਗਾ ਹੈ, ਇਹਦਾ ਇੰਟੀਰੀਅਰ ਬੜਾ ਚੰਗਾ। ਬਣਾਵਟੀ ਜਿਹੀ ਜ਼ਿੰਦਗੀ ਆਪਣੇ ਆਪ ਨੂੰ ਦੇ ਲਈ ਅਸੀਂ, ਬਣਾਵਟੀਪਨ ਦੇ ਅੰਦਰ ਅਸੀਂ ਬੜਾ ਖੁਸ਼ ਹੁੰਦੇ ਹਾਂ। ਜੇ ਚਾਰ ਲੋਕਾਂ ਕਹੇ ਤਾਂ ਬੜੀ ਚੰਗੀ ਹੈ, ਖੁਸ਼ ਹੋ ਗਏ। ਜੇ ਚੌਂ ਨੇ ਕਹੇ ਤਾਂ ਨਹੀਂ, ਇਹਦਾ ਰੰਗ ਚੰਗਾ ਨਹੀਂ, ਇੰਟੀਰੀਅਰ ਚੰਗਾ ਨਹੀਂ, ਤੇ ਨਾਰਾਜ਼ ਹੋ ਗਏ। ਕੈਸਾ ਤੁਸੀਂ ਆਪਣੇ ਆਪ ਨੂੰ ਬਣਾ ਲਿਆ, ਘਰ ਬਣਾਇਆ ਤੇ ਤਾਂ ਲੋਕ ਕਹਿਣ ਚੰਗਾ ਹੈ ਤੇ ਖੁਸ਼ ਹੋ ਜਾਂਦੇ ਹੋ, ਜੇ ਲੋਕ ਕਹਿਣ ਚੰਗਾ ਨਹੀਂ ਤੇ ਨਾਰਾਜ਼ ਹੋ ਜਾਂਦੇ ਹੋ। ਖੈਰ, ਤੁਸੀਂ ਆਪਣੇ ਜੀਵਨ ਨੂੰ ਆਪਣੇ ਢੰਗ ਦੇ ਨਾਲ ਗੁਜ਼ਾਰਨਾ ਹੈ, ਲੋਕਾਂ ਦੇ ਢੰਗ ਦੇ ਨਾਲ ਨਹੀਂ ਗੁਜ਼ਾਰਨਾ। ਤੁਸੀਂ ਆਪਣੇ ਵੱਲ ਧਿਆਨ ਦਿਓ, ਆਪਣੀ ਕਮਾਈ ਵੱਲ ਧਿਆਨ ਦਿਓ, ਕਮਾਈ ਦੇ ਸਾਧਨਾਂ ਵੱਲ ਧਿਆਨ ਦਿਓ, ਆਪਣੀ ਜੇਬ ਵੱਲ ਧਿਆਨ ਦਿਓ। ਉਸ ਤੋਂ ਬਾਅਦ ਜੋ ਮਰਜ਼ੀ ਹੰਢਾ ਰਹੇ ਹੋ, ਪਾ ਰਹੇ ਹੋ, ਉਹ ਤੁਹਾਡੀ ਆਪਣੀ ਲਾਈਫ ਹੈ, ਆਪਣੇ ਅਕੋਰਡਿੰਗ ਹੈ। ਦੂਜਿਆਂ ਦੇ ਭਰੋਸੇ ਦੇ ਉੱਤੇ ਨਾ ਰਹੋ ਕਿ ਦੂਜੇ ਨੂੰ ਮੈਂ ਖੁਸ਼ ਕਰਨਾ ਹੈ ਜਾਂ ਦੂਜਾ ਮੈਨੂੰ ਕਹੇਗਾ ਤੇ ਮੈਂ ਤਾਂ ਖੁਸ਼ ਹੋਣਾ ਹੈ। ਲੋਕਾਂ ਦੇ ਆਇਨੇ ਵਿੱਚੋਂ, ਲੋਕਾਂ ਦੇ ਸ਼ੀਸ਼ੇ ਵਿੱਚੋਂ ਆਪਣੇ ਆਪ ਨੂੰ ਵੇਖਣਾ ਬੰਦ ਕਰੋ। ਆਪਣੇ ਆਪ ਵਿੱਚੋਂ ਆਪਣੇ ਆਪ ਨੂੰ ਲੱਭੋ, ਆਪਣੇ ਆਪ ਵਿੱਚੋਂ ਆਪਣੇ ਆਪ ਨੂੰ ਵੇਖਣ ਦਾ ਯਤਨ ਕਰੋ। ਤੂੰ ਕੀ ਹੈ, ਤੈਨੂੰ ਚੰਗਾ ਕੀ ਲੱਗਦਾ ਹੈ? ਚਲੋ ਮੈਂ ਇੱਕ ਹੋਰ ਉਦਾਹਰਨ ਦੇ ਦਿੰਦਾ। ਸਬਜ਼ੀਆਂ ਨੇ, ਬੈਂਗਣ ਦੀ ਸਬਜ਼ੀ, ਕੱਦੂ ਦੀ ਸਬਜ਼ੀ, ਕੜ੍ਹੀ ਹੈ। ਕਿਸੇ ਨੂੰ ਕੜ੍ਹੀ ਚੰਗੀ ਨਹੀਂ ਲੱਗਦੀ, ਕਿਸੇ ਨੂੰ ਬੈਂਗਣ ਚੰਗੇ ਨਹੀਂ ਲੱਗਦੇ, ਕਿਸੇ ਨੂੰ ਕੱਦੂ ਚੰਗਾ ਨਹੀਂ ਲੱਗਦਾ, ਕਿਸੇ ਨੂੰ ਦੂਜੀ ਚੰਗੀ ਨਹੀਂ ਲੱਗਦੀ। ਜਿਹੜੀ ਸਬਜ਼ੀ, ਜਿਹੜੀ ਭਾਜੀ ਕਿਸੇ ਨੂੰ ਚੰਗੀ ਲੱਗਦੀ, ਉਹ ਬਣਵਾ ਲੈਂਦਾ, ਖਾ ਲੈਂਦਾ। ਜ਼ਰੂਰੀ ਨਹੀਂ ਹੈ ਕਿ ਇੱਕ ਕੜ੍ਹੀ ਖਾ ਰਿਹਾ ਹੈ ਤੇ ਉਹ ਸਾਰਿਆਂ ਦੇ ਉੱਤੇ ਥੋਪੇ ਵੀ ਤੁਸੀਂ ਵੀ ਖਾਓ ਜਾਂ ਤੁਹਾਨੂੰ ਵੀ ਚੰਗੀ ਲੱਗੇ। ਠੀਕ ਹੈ ਭਰਾ, ਮੈਂ ਖਾ ਰਿਹਾ, ਆਹ ਚੀਜ਼ ਖਾ ਰਿਹਾ, ਮੈਨੂੰ ਚੰਗੀ ਲੱਗਦੀ ਹੈ, ਮੈਨੂੰ ਸਵਾਦ ਲੱਗਦੀ, ਮੇਰੀ ਖੁਸ਼ੀ ਹੈ। ਤੈਨੂੰ ਚੰਗੀ ਨਹੀਂ ਲੱਗਦੀ ਤੂੰ ਨਾ ਖਾ, ਹੋਰ ਬਣਵਾ, ਹੋਰ ਖਾ, ਤੇਰੀ ਆਪਣੀ ਪ੍ਰੋਬਲਮ, ਮੈਨੂੰ ਚੰਗੀ ਲੱਗਦੀ ਹੈ। ਖੈਰ, ਘਰ ਤੁਹਾਡਾ ਹੈ, ਕਾਰੋਬਾਰ ਤੁਹਾਡਾ ਹੈ, ਪਰਿਵਾਰ ਤੁਹਾਡਾ ਹੈ, ਖੁਸ਼ੀ ਤੁਹਾਡੀ ਹੈ, ਲਾਈਫ ਤੁਹਾਡੀ ਹੈ, ਜਿਊਣਾ ਤੁਸੀਂ ਆਪਣੇ ਢੰਗ ਦੇ ਨਾਲ, ਪਰ ਲੋਕਾਂ ਦੇ ਸਹਾਰੇ ਦੇ ਉੱਤੇ ਕਿਉਂ? ਆਪਣੇ ਸਹਾਰੇ ਦੇ ਉੱਤੇ ਜਿਊਣ ਦੀ ਆਦਤ ਪਾਓ। ਉਦਾਹਰਨ ਵਜੋਂ ਕਿਸੇ ਨੂੰ ਮਕਈ ਖਾ ਕੇ ਖੁਸ਼ੀ ਮਿਲਦੀ, ਕਿਸੇ ਨੂੰ ਕਣਕ ਖਾ ਕੇ ਖੁਸ਼ੀ ਮਿਲਦੀ, ਕਿਸੇ ਨੂੰ ਜਵਾਰ ਦੀ ਰੋਟੀ ਤੇ ਕਿਸੇ ਨੂੰ ਬਾਜਰੇ ਦੀ ਰੋਟੀ ਚੰਗੀ ਲੱਗਦੀ, ਕਿਸੇ ਨੂੰ ਨਾਨ ਚੰਗਾ ਲੱਗਦਾ ਸਾਦਾ, ਕਿਸੇ ਨੂੰ ਗਾਰਲਿਕ ਚੰਗਾ ਲੱਗਦਾ, ਕਿਸੇ ਨੂੰ ਚਾਵਲ ਖਾਣੇ ਚੰਗੇ ਲੱਗਦੇ ਨੇ, ਕਿਸੇ ਨੂੰ ਚੀਨੇ ਨੇ ਉਹ ਆਪਣੇ ਕੇਕੜੇ ਖਾਈ ਜਾਂਦੇ ਨੇ, ਹੋਰ ਹੋਰ ਕਈ ਕੀਟ ਪਤੰਗੇ ਖਾਈ ਜਾਂਦੇ ਨੇ।
ਸਾਡਾ ਸਮਾਜ ਇਹ ਨਹੀਂ ਖਾਂਦਾ, ਉਹਨਾਂ ਨੂੰ ਚੰਗੇ ਨਹੀਂ ਲੱਗਦੇ। ਮਤਲਬ ਜੋ ਖਾ ਕੇ ਤੁਹਾਨੂੰ ਖੁਸ਼ੀ ਮਿਲਦੀ ਖਾਓ, ਜੋ ਪਾ ਕੇ ਖੁਸ਼ੀ ਮਿਲਦੀ ਪਾਓ, ਜੋ ਹੰਢਾ ਕੇ ਖੁਸ਼ੀ ਮਿਲਦੀ ਹੰਢਾਓ, ਜੋ ਵਰਤ ਕੇ ਖੁਸ਼ੀ ਮਿਲਦੀ ਉਹ ਵਰਤੋ। ਤੁਸੀਂ ਆਪਣੇ ਮਾਲਕ ਬਣੋ, ਤੁਸੀਂ ਲੋਕਾਂ ਦੇ ਗੁਲਾਮ ਨਾ ਬਣੋ, ਲੋਕਾਂ ਦੇ ਮੁਹਤਾਜ ਨਾ ਬਣੋ ਵੀ ਇਹ ਕਹੇ ਤੂੰ ਆਹ ਖਾ, ਆਹ ਪਾ, ਆਹ ਹੰਢਾ ਤੇ ਮੇਰੀ ਖੁਸ਼ੀ ਤਾਂ ਹੈ। ਆਪਣੇ ਮਾਲਕ ਆਪ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।